ਇੰਟਰਵਿਊ ਤਾਂ ਮੇਰੇ ਸਾਰੇ ਹੀ ਥੋੜੇ ਅਦਭੁਤ ਹੁੰਦੇ ਸੀ, ਕਿਉਂਕਿ ਇੰਟਰਵਿਊ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਹੈ ਨਾ ਜਿੱਥੇ ਇੱਕ ਤਰ੍ਹਾਂ ਦਾ ਪਾਵਰ ਪਲੇ ਚੱਲਦਾ ਹੈ। ਇੱਕ ਹੁੰਦਾ ਹੈ ਐਪਲੀਕੈਂਟ ਜੋ ਕਰੀਬ ਕਰੀਬ ਸਪਲੀਕੈਂਟ ਬਣਾ ਹੁੰਦਾ ਹੈ ਤੇ ਦੂਜੀ ਓਰ ਬੈਠਾ ਹੁੰਦਾ ਹੈ ਨੌਕਰੀਦਾਤਾ, ਤਾਂ ਉਹ ਬੜੀ ਐਸਿਮੈਟ੍ਰਿਕ ਪਾਵਰ ਦੀ ਸਿਚੁਏਸ਼ਨ ਹੁੰਦੀ ਹੈ। ਤੇ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਮੇਰੇ ਸਾਹਮਣੇ ਆਂਦੀ ਹੈ ਜਾਂ ਆਂਦੀ ਸੀਗੀ, ਤਾਂ ਮੈਨੂੰ ਮਜ਼ਾ ਆ ਜਾਂਦਾ ਹੈ ਕਿ ਸਾਹਮਣੇ ਕਿਸੇ ਐਸੇ ਬੰਦੇ ਨਾਲ ਹੋ ਜੋ ਤਾਕਤ ਵਿੱਚ, ਰੁਤਬੇ ਵਿੱਚ ਤੁਹਾਡੇ ਤੋਂ ਅੱਗੇ ਦਾ ਹੋਵੇ। ਜੇ ਐਦਾਂ ਦਾ ਹੋ ਜਾਂਦਾ ਹੈ ਤਾਂ ਮਜ਼ਾ ਆ ਜਾਂਦਾ ਹੈ। ਇੰਟਰਵਿਊਜ਼ ਤਾਂ ਸਾਰੇ ਮਸਾਲੇਦਾਰ ਹੁੰਦੇ ਸੀ, ਉਹਦੀ ਕੀਮਤ ਵੀ ਅਦਾ ਕੀਤੀ ਹੈ, ਪਰ ਜਿਵੇਂ ਤੁਸੀਂ ਆਪਣਾ ਰੁਤਬਾ ਕਰਦੇ ਹੋ ਜੀਵਨ 'ਚ ਤੇ ਜੋ ਜੋ ਤਾਕਤਾਂ ਤੁਹਾਨੂੰ ਸਜ਼ਾ ਦੇ ਸਕਦੀਆਂ ਤੇ ਦੇਣਗੀ ਵੀ, ਤਾਂ ਉਹ ਸਜ਼ਾ ਮੈਨੂੰ ਮਿਲੀ ਵੀ ਹੈ, ਝੇਲੀ ਵੀ ਹੈ। ਲੇਕਿਨ ਫਿਤਰਤ ਕੁਝ ਇਹੋ ਜਿਹੀ ਰਹੀ ਹੈ ਕਿ ਅੱਜ ਵੀ ਜੇ ਉਹ ਤਰ੍ਹਾਂ ਦੀ ਸਥਿਤੀ ਆ ਜਾਏ ਤਾਂ ਵਿਵਹਾਰ ਵੀ ਉਦਾਂ ਹੀ ਕਰਾਂਗੇ ਜਿਸ ਤਰ੍ਹਾਂ 20 ਸਾਲ ਪਹਿਲਾਂ ਕੀਤਾ ਸੀ।